ਜਲੰਧਰ ਪੱਛਮੀ ਤੋਂ ਕਾਂਗਰਸ ਨੇ ਉਮੀਦਵਾਰ ਦਾ ਕੀਤਾ ਐਲਾਨ। ਜ਼ਿਮਨੀ ਚੋਣ ਲਈ ਸੁਰਿੰਦਰ ਕੌਰ ਨੂੰ ਐਲਾਨਿਆ ਉਮੀਦਵਾਰ। ਸੀਨੀਅਰ ਡਿਪਟੀ ਮੇਅਰ ਤੇ ਚਾਰ ਵਾਰ ਦੇ ਕੌਂਸਲਰ ਰਹਿ ਚੁੱਕੇ ਨੇ ਸੁਰਿੰਦਰ ਕੌਰ। ਪੰਜਾਬ ਦੀ ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਹੋਣ ਵਾਲੀ ਜ਼ਿਮਨੀ ਚੋਣ ਲਈ ਕਾਂਗਰਸ ਨੇ ਸਾਬਕਾ ਡਿਪਟੀ ਮੇਅਰ ਸੁਰਿੰਦਰ ਕੌਰ ਨੂੰ ਟਿਕਟ ਦਿੱਤੀ ਹੈ। ਬੀਤੀ ਦੇਰ ਰਾਤ ਕੀਤੇ ਐਲਾਨ ਅਨੁਸਾਰ ਕਾਂਗਰਸ ਵੱਲੋਂ ਸੁਰਿੰਦਰ ਕੌਰ ਵਿਧਾਨ ਸਭਾ ਦੀ ਜ਼ਿਮਨੀ ਚੋਣ ਲੜਨਗੇ। ਇਸ ਸਮੇਂ ਪੱਛਮੀ ਸਰਕਲ ਵਿੱਚ ਸਭ ਤੋਂ ਸੀਨੀਅਰ ਕਾਂਗਰਸੀ ਆਗੂ ਸੀਨੀਅਰ ਡਿਪਟੀ ਮੇਅਰ ਸੁਰਿੰਦਰ ਕੌਰ ਨੇ, ਜਿਸ ਕਾਰਨ ਉਹਨਾਂ ਨੂੰ ਟਿਕਟ ਮਿਲੀ ਹੈ। ਉਹ ਚਾਰ ਵਾਰ ਕੌਂਸਲਰ ਵੀ ਰਹਿ ਚੁੱਕੇ ਨੇ। ਦੱਸ ਦਈਏ ਕਿ ਸੁਸ਼ੀਲ ਰਿੰਕੂ ਦੀ ਵਜ੍ਹਾ ਨਾਲ ਕਾਂਗਰਸ ਨੂੰ ਵੈਸਟ ਸਰਕਲ 'ਚ ਵੱਡਾ ਝਟਕਾ ਲੱਗਾ ਹੈ, ਕਿਉਂਕਿ ਕਾਂਗਰਸ ਦੇ ਜ਼ਿਆਦਾਤਰ ਕੌਂਸਲਰ ਪਾਰਟੀ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਗਏ ਨੇ। ਇਸ ਤੋਂ ਪਹਿਲਾਂ ਦੋ ਸਿਆਸੀ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ।
ਕਾਂਗਰਸ ਪਾਰਟੀ ਨੇ ਜਲੰਧਰ ਵੈਸਟ ਜਿਹੜੀ ਕਿ ਚੋਣ ਹੋਣ ਜਾ ਰਹੀ ਹੈ, ਇਸ ਹਲਕੇ ਤੋਂ ਸ਼੍ਰੀਮਤੀ ਸੁਰਿੰਦਰ ਕੌਰ ਜੀ ਨੂੰ ਉਮੀਦਵਾਰ ਐਲਾਨਿਆ। ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਗਰਾਸ ਰੂਟ ਵਰਕਰ, ਇੱਕ ਬਹੁਤ ਹੀ ਨੇਕ, ਇਮਾਨਦਾਰ, ਉੱਚੀ ਸੁੱਚੀ ਸ਼ਖਸੀਅਤ ਦੀ ਮਾਲਕ, ਪੜ੍ਹੀ ਲਿਖੀ ਮਹਿਲਾ ਨੂੰ ਟਿਕਟ ਅਨਾਉਂਸ ਕੀਤੀ ਹੈ। ਅੱਜ ਤੱਕ ਇੱਕ ਐਮ ਸੀ ਜਿਹੜੇ ਕਿ ਚਾਰ ਵਾਰ ਜਿੱਤੇ ਹੈ, ਇਹਨਾਂ ਦੇ ਪਤੀ ਵੀ ਪਹਿਲਾਂ ਇੱਥੇ ਮੈਂਬਰ ਰਹੇ ਹੈ। ਇੱਕ ਹਲਕੇ ਦੇ ਵਿੱਚ, ਜਲੰਧਰ ਦੇ ਵਿੱਚ ਬਹੁਤ ਹੀ ਸਨਮਾਨਯੋਗ ਪਰਿਵਾਰ ਹੈ ਅਤੇ ਇੱਕ ਸਨਮਾਨਯੋਗ ਸ਼ਖਸੀਅਤ ਸਾਡੀ ਬੀਬੀ ਭੈਣ ਨੂੰ ਜਿਹੜੀ ਟਿਕਟ ਮਿਲੀ ਹੈ, ਇਸ ਦੀ ਸਾਡੇ ਹਲਕੇ ਦੇ ਵਿੱਚ ਬਹੁਤ ਭਾਰੀ ਖੁਸ਼ੀ ਪਾਈ ਜਾ ਰਹੀ ਹੈ। ਲੋਕ ਵਧਾਈਆਂ ਦੇ ਰਹੇ ਹੈ ਅਤੇ ਜਿੱਤ ਦੇ ਜਿਹੜੇ ਨਿਸ਼ਾਨ ਹੈ ਉਹ ਸ਼ੁਰੂ ਵਿੱਚ ਝੰਡੇ ਜਿਹੜੇ ਉਹ ਗੱਡੇ ਜਾ ਰਹੇ ਹੈ। ਬਹੁਤ ਬਹੁਤ ਧੰਨਵਾਦ ਹਾਈ ਕਮਾਂਡ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਵਧੀਆ ਸ਼ਖਸੀਅਤ, ਦੇਖੋ ਚਾਰ ਵਾਰ ਐਮ ਸੀ ਬਣਨਾ, ਪਹਿਲਾਂ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੇ ਪਤੀ ਵੀ ਐਮ ਸੀ ਰਹੇ, ਲਗਾਤਾਰ ਚਾਰ ਵਾਰ ਜਿੱਤਣਾ ਔਰ ਚਾਰ ਵਾਰ ਜਿੱਤ ਕੇ ਡਿਪਟੀ ਮੇਅਰ ਵੀ ਰਹਿਣਾ, ਸੀਨੀਅਰ ਡਿਪਟੀ ਮੇਅਰ, ਅਤੇ ਫੇਰ ਬੇਦਾਗ ਰਹਿਣਾ, ਇਹ ਬੜਾ ਔਖਾ ਹੈ। ਅੱਜ ਤੱਕ ਇਹਨਾਂ 'ਤੇ ਕੋਈ ਇਲਜ਼ਾਮ ਨਹੀਂ। ਸਭ ਤੋਂ ਬੜੀ ਗੱਲ ਹੈ ਕਿ ਮੀਂਹ ਜਾਓ ਬਾਲ ਜਾਓ, ਇਹਨਾਂ ਨੇ ਦੁੱਖ ਸੁੱਖ ਦੇ ਵਿੱਚ ਵੀ, ਪਾਰਟੀ ਦੇ ਡਾਊਨਫਾਲ ਆਇਆ ਤਾਂ ਵੀ, ਪਾਰਟੀ ਦਾ ਰਾਜ ਭਾਗ ਆਇਆ ਤਾਂ ਵੀ ਇਹਨਾਂ ਨੇ ਕਾਂਗਰਸ ਦਾ ਪੱਲਾ ਨਹੀਂ ਛੱਡਿਆ, ਹਮੇਸ਼ਾ ਕਾਂਗਰਸ ਦੇ ਵਿੱਚ ਰਹੇ ਹੈ। ਉਹ ਸਾਡੀ ਭੈਣ ਉਮੀਦਵਾਰ ਮਿਲੀ ਹੈ। ਮੈਂ ਇਸ ਪਰਿਵਾਰ ਨੂੰ ਵਧਾਈ ਦਿੰਦਾ, ਪੂਰੇ ਇਲਾਕੇ ਦੇ ਲੋਕਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਨੂੰ ਸਾਨੂੰ ਇੱਕ ਚੰਗਾ ਉਮੀਦਵਾਰ ਕਾਂਗਰਸ ਪਾਰਟੀ ਨੇ ਦਿੱਤਾ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਔਰ ਬਹੁਤ ਬਹੁਤ ਸ਼ੁਭ ਕਾਮਨਾਵਾਂ ਬੀਬੀ ਸੁਰਿੰਦਰ ਕੌਰ ਜੀ ਨੂੰ, ਜਿਹੜਿਆਂ ਨੂੰ ਮੈਂ ਇਸ ਗੱਲ ਦੀ ਸ਼ੁਭ ਕਾਮਨਾਵਾਂ ਦਿੰਦਾ ਕਿ ਉਹ ਵੱਡੀ ਲੀਡ ਨਾਲ, ਮੇਰੇ ਨਾਲੋਂ ਵੀ ਵੱਡੀ ਲੀਡ ਦੇ ਨਾਲ ਜਿੱਤਣਗੇ। ਸਾਡੇ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਤੇ ਸਾਰੇ ਲੀਡਰ ਇੱਥੇ ਵੱਡੇ ਜ਼ੋਰ ਦੇ ਨਾਲ ਕੰਮ ਕਰਨਗੇ, ਏਕਤਾ ਦੇ ਨਾਲ ਕੰਮ ਕਰਨਗੇ। ਮੈਂ ਇੱਥੇ ਇੱਕ ਆਮ ਵਰਕਰ ਬਣ ਕੇ ਵਿਚਰਾਂਗਾ ਤੇ ਲੋਕਾਂ ਦੇ ਵਿੱਚ ਜਾ ਕੇ ਇਹਨਾਂ ਵਾਸਤੇ ਵੋਟਾਂ ਮੰਗਾਂਗਾ ਤੇ ਅਸੀਂ ਇੱਕ ਵੱਡੀ ਜਿੱਤ ਇਹਨਾਂ ਨੂੰ ਦਵਾਵਾਂਗੇ। ਬਹੁਤ ਬਹੁਤ ਭੈਣ ਜੀ ਤੁਹਾਨੂੰ ਵਧਾਈ ਹੋਵੇ, ਤੁਹਾਡੇ ਪਰਿਵਾਰ ਨੂੰ ਵਧਾਈ ਹੋਵੇ, ਸਾਰੇ ਵਰਕਰਾਂ ਨੂੰ ਬਹੁਤ ਬਹੁਤ ਵਧਾਈ।
ਮੈਂ ਕਾਂਗਰਸ ਪਾਰਟੀ ਹਾਈ ਕਮਾਨ ਦੀ ਬਹੁਤ ਧੰਨਵਾਦੀ ਹਾਂ, ਸੌਰੀ, ਜਿਨ੍ਹਾਂ ਨੇ ਇੱਕ ਜਲੰਧਰ ਦੀ ਧੀ ਨੂੰ, ਇੱਕ ਆਮ ਇਨਸਾਨ ਨੂੰ, ਇੱਕ ਕਾਂਗਰਸ ਪਾਰਟੀ ਦੀ ਵਰਕਰ ਨੂੰ ਟਿਕਟ ਦੇ ਨਾਲ ਨਵਾਜ਼ਿਆ। ਔਰ ਮੇਰੇ ਕੋਲ ਸ਼ਬਦ ਨਹੀਂ ਮੈਂ ਕਿਹਨਾਂ ਸ਼ਬਦਾਂ ਨਾਲ ਕਾਂਗਰਸ ਪਾਰਟੀ ਦਾ ਧੰਨਵਾਦ ਕਰਾਂ। ਔਰ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਕਾਂਗਰਸ ਪਾਰਟੀ ਨੇ ਪੰਜ ਛੇ ਜਿਹੜੇ ਸਰਵੇ ਕਰਾਏ ਆ Candidate ਵੀ ਕਿਹਨੂੰ ਅਸੀਂ Candidate ਬਣਾਉਣਾ ਹੈ, ਉਹਨਾਂ ਸਰਵੇਸ ਦੇ ਵਿੱਚ ਮੈਂ ਧੰਨਵਾਦੀ ਹਾਂ ਉਹਨਾਂ ਮੇਰੇ ਸਮਰਥਕਾਂ ਦਾ, ਜਿਨ੍ਹਾਂ ਨੇ ਮੇਰਾ ਨੰਬਰ ਵਨ ਰੱਖਿਆ ਨਾ, ਮੈਨੂੰ ਰਿਕਮੈਂਡ ਕੀਤਾ ਅਤੇ ਮੈਨੂੰ ਭਰਵਾਂ ਜਿਹੜਾ ਸਮਰਥਨ ਦਿੱਤਾ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਅਤੇ ਉਸ ਬਿਹਾਫ 'ਤੇ ਹੀ ਸਾਡੀ ਕਾਂਗਰਸ ਪਾਰਟੀ ਹਾਈ ਕਮਾਨ ਨੇ ਮੈਨੂੰ ਟਿਕਟ ਦੇ ਨਾਲ ਨਵਾਜ਼ਿਆ। ਔਰ ਜੋ ਮਹਿਲਾ ਵਰਗ ਹੈ, ਨਾਰੀ ਸ਼ਕਤੀ ਹੈ, ਉਸ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਇਹ ਕਾਂਗਰਸ ਪਾਰਟੀ ਹੀ ਕਰ ਸਕਦੀ ਹੈ ਕਿ ਜਿਸ ਤਰ੍ਹਾਂ ਦਲਿਤ ਸਮਾਜ ਦੇ ਵਿੱਚੋਂ ਉਹਨਾਂ ਨੇ ਸਾਡੇ ਬਹੁਤ ਹੀ ਪਰਮ ਸਤਿਕਾਰਯੋਗ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਜਿਨ੍ਹਾਂ ਨੂੰ ਮੁੱਖ ਮੰਤਰੀ ਦੇ ਅਹੁਦੇ ਨਾਲ ਨਵਾਜਿਆ ਸੀ, ਔਰ ਇਹ ਕਾਂਗਰਸ ਹੀ ਹੈ ਜਿਹੜੀ ਇੱਕ ਮਹਿਲਾ ਨੂੰ ਦੁਆਬੇ ਦੇ ਵਿੱਚੋਂ ਪਹਿਲੀ ਵਾਰੀ ਔਰ ਬਹੁਤ ਲੰਬੇ ਅਰਸੇ ਬਾਅਦ ਦੁਆਬੇ ਦੇ ਵਿੱਚੋਂ ਜਿਹੜੀ ਅਸੈਂਬਲੀ ਦੀ ਟਿਕਟ ਦੇ ਨਾਲ ਨਵਾਜਿਆ। ਔਰ ਮਹਿਲਾ ਵਰਗ ਦੇ ਵਿੱਚ ਭਾਰੀ ਉਤਸ਼ਾਹ, ਔਰ ਮੈਂ ਉਮੀਦ ਕਰਦੀ ਹਾਂ ਕਿ ਜਿਹੜੀ ਅੱਧੀ ਆਬਾਦੀ ਹੈ ਸਾਡੀਆਂ ਮਹਿਲਾਵਾਂ ਦੀ, ਉਹ ਉਤਸ਼ਾਹ ਦੇ ਵਿੱਚ ਆਪਣੀ ਸੁਰਿੰਦਰ ਕੌਰ ਭੈਣ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣੀ ਐਮ ਐਲ ਏ ਆਪਣੇ ਵਰਗ ਦੇ ਵਿੱਚੋਂ ਬਣਾ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਉਣ।